ਚਾਰ ਚਾਰ ਮੁੰਡੇ ਨਾਲ ਹੁੰਦੇ ਆ।
ਗੱਲ ਕੀ ਹੋਈ ਆ?
ਇਹ ਕੁੜੀ ਨੂੰ ਅਸੀਂ ਕਿਹਾ ਵੀ ਇਹਨੂੰ ਲੈ ਕੇ ਸਾਡੀ ਗਲੀ ਥਾਣੀ ਨਾ ਲੰਘੋ।
ਅੱਛਾ ਜੀ। ਅੱਛਾ ਜੀ।
ਅੱਜ ਦੁਪਹਿਰੇ ਇਹਦੇ ਘਰੇ ਕਹਿ ਕੇ ਗਿਆ ਮੁੰਡਾ ਵੀ ਤੂੰ ਛੱਡ ਦੇ, ਆਂਦੀ ਚਾਚੂ ਅੱਜ ਮੈਨੂੰ ਮਾਫ ਕਰ ਦਿਓ, ਅਸੀਂ ਛੱਡ ਦਿੱਤਾ।
ਅੱਛਾ ਜੀ। ਦੇ ਸਕਦੇ ਹੋ।
ਸਰ, ਕੀ ਮਾਮਲਾ ਕੀ ਤੁਹਾਡਾ?
ਜਨਾਬ, ਕੀ ਮਾਮਲਾ ਕੀ ਸਰ, ਦੱਸਿਓ ਮਾੜਾ ਜਿਹਾ।
ਸਰ, ਕੀ ਮਾਮਲਾ ਕੀ ਹੈ?
ਸਰ, ਮਾਮਲਾ ਕੀ ਦੱਸਿਓ ਮਾੜਾ ਜਿਹਾ।
ਬਹੁਤ ਦੁਖੀ ਅਸੀਂ, ਸਾਰੀਆਂ ਗਲੀਆਂ ਆਏ ਹੋਏ ਪਏ ਆ। ਮਾਂ ਇਹਦੀ ਮੁੱਕ ਗਈ ਆ ਤੇ ਇਹ ਕੁੜੀ ਤਿੰਨ ਵਾਰੀ ਵਿਆਹੀ ਆ, ਤਿੰਨੇ ਵਾਰੀ ਛੱਡ ਕੇ ਬੰਦਾ ਆ ਜਾਂਦੀ ਆ, ਉੱਥੇ ਰਹਿੰਦੀ ਨਹੀਂ, ਉੱਥੇ ਰਹੀ ਨਹੀਂ।
ਨਹੀਂ ਨਹੀਂ, ਕਿੰਨੀ ਦੇਰ ਹੋ ਗਈ ਮਾਤਾ ਜੀ ਇਸ ਗੱਲ ਨੂੰ?
ਬਹੁਤ ਗੰਦ, ਬਹੁਤ ਗੰਦ ਪਾਇਆ, ਬਹੁਤ ਜ਼ਿਆਦਾ ਗੰਦ ਪਿਆ ਤੇ ਸਾਡੇ।
ਨਹੀਂ, ਕਿੰਨੀ ਕੁ ਦੇਰ ਹੋ ਗਈ ਸੀ?
ਉਹ ਤੇ ਇਹ ਨਾ ਚਿਰਾਂ ਦੀ ਗੱਲ ਆ, ਪਹਿਲਾਂ ਦੀ ਮਾਂ ਸੀ, ਮਾਂ ਸ਼ਰੇਆਮ ਕੰਮ ਨਹੀਂ ਸੀ ਇਹ ਕਰਦੀ।
ਅੱਛਾ ਜੀ।
ਮਾਂ ਓਹਲੇ ਛੱਪੇ ਕਰਦੀ ਸੀ। ਆਹ ਪਹਿਲੋਂ ਆਹ ਕੱਪੜੇ ਵੇਖੋ ਜਿਹੜੇ ਸੁੱਟੇ ਇਹਨਾਂ ਨੇ, ਆਹ ਵੇਖੋ ਪਹਿਲੋਂ ਕੋਈ, ਆਹ ਵੇਖੋ ਗੰਦ ਜਿਹੜਾ ਪਿਆ।
ਅੱਛਾ ਜੀ। ਅੱਛਾ ਜੀ। ਅੱਛਾ ਜੀ, ਅੱਛਾ ਜੀ, ਅੱਛਾ ਜੀ।
ਪੁੱਤ, ਧੀਆਂ ਭੈਣਾਂ ਵਾਲੇ ਆਪਾਂ, ਸਾਡੇ ਬੱਚੇ ਐਡੇ ਐਡੇ ਜਵਾਨ, ਸਾਡੀਆਂ ਨੂੰਹਾਂ ਧੀਆਂ, ਅਸਰ ਪੈਂਦਾ ਨਾ ਮਾੜਾ।
ਹੂੰ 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 ਹਾਂਜੀ ਹਾਂਜੀ।
ਅਸੀਂ ਇਹਨੂੰ ਕੁੜੀ ਨੂੰ ਬੜੀ ਵਾਰੀ ਸਮਝਾਇਆ ਏ, ਇਹ ਕੁੜੀ ਨਹੀਂ ਮੰਨੀ।
ਹੂੰ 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 ਹੂੰ
ਆਏ ਪੋਤੇ।
ਪ੍ਰਸ਼ਾਸਨ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਅਸੀਂ।
ਜਿਹੜਾ ਮਹੱਲੇ ਦੇ ਵਿੱਚ ਗਲਤ ਕੰਮ ਹੋ ਰਿਹਾ ਸੀ, ਗਲਤ ਧੰਦਾ ਚੱਲ ਰਿਹਾ ਸੀ, ਤਾਂ ਦੇਖ ਸਕਦੇ ਹੋ ਪੁਲਿਸ ਵੱਲੋਂ ਰੇਡ ਕਰ ਦਿੱਤੀ ਗਈ ਹੈ।
ਦੇਖ ਲਓ, ਮਹੱਲੇ 'ਚ ਗਲਤ ਕੰਮ ਹੁੰਦਾ ਜੀ ਬਹੁਤ ਜ਼ਿਆਦਾ। ਪ੍ਰਸ਼ਾਸਨ ਨਾਲ ਗੱਲਬਾਤ। ਸਰ, ਮਾਮਲਾ ਕੀ ਸਰ, ਦੱਸਿਓ ਮਾੜਾ ਜਿਹਾ।
ਤਸਵੀਰਾਂ ਵੀ ਦੇਖ ਸਕਦੇ ਹੋ।
ਦੇਖ ਸਕਦੇ ਹੋ, ਮੌਕੇ ਤੇ ਪੁਲਿਸ ਪਹੁੰਚ ਚੁੱਕੀ ਆ। ਕੀ ਮਾਮਲਾ ਕੀ ਸਰ, ਮਾੜਾ ਦੱਸਿਓ, ਰਿਪੀਟ ਕਰ ਦਿਓ।
ਇਸ ਵੇਲੇ ਦੀਆਂ ਵੱਡੀਆਂ ਤਸਵੀਰਾਂ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ।
ਮਾਮਲਾ ਸ਼੍ਰੀਮਾਨ ਜੀ ਕੰ-
ਸਰ, ਕੀ ਮਾਮਲਾ ਦੱਸੋ।
ਮੌਕੇ ਤੇ ਪੁਲਿਸ ਪਹੁੰਚੀ ਹੋਈ ਹੈ ਥਾਣਾ ਭਾਰਗੋ ਕੈਂਪ ਤੋਂ।
ਸਰ, ਕੀ ਮਾਮਲਾ ਕੀ ਦੱਸੋ ਜੀ। ਜੀ ਸਰ।
ਜਨਾਬ, ਇਹਨਾਂ ਮੋਟਰਸਾਈਕਲ ਖੜਾ ਬਿਨਾਂ ਨੰਬਰ ਉਹਦਾ ਕਿੰਨਾ?
ਉਹ ਯਾਰ, ਪਹਿਲਾਂ ਗੱਲ ਕਰ ਲੈਂਦੇ ਹੋ ਭਾਜੀ।
ਸਰ, ਕਿੰਨੇ ਬੰਦੇ ਤੇ ਕਿੰਨੇ ਲੜਕੀਆਂ ਜੀ ਫੜੀਆਂ ਗਈਆਂ?
ਸਰ, ਕੀ ਕੀ ਮਾਮਲਾ ਸਰ?
ਇੱਕ ਲੜਕਾ ਹੈ, ਦੋ ਲੜਕੀਆਂ, ਬਾਕੀ ਦੇਖਦੇ ਆਂ ਵੀ ਘਰ ਵਾਲੇ ਕੌਣ ਆ, ਵੀ ਘਰ ਦੇ ਆ ਕੌਣ ਆ।
ਕੀ ਹੈ ਕੀ ਸੀ ਸਰ ਮਾਮਲਾ ਕੀ ਪੂਰਾ?
ਕੀ ਕੀ ਕਿਸ ਆਰੋਪ 'ਚ ਲੈ ਕੇ ਚੱਲੇ ਹੋ?
ਮਾਮਲਾ ਸਾਨੂੰ ਕੰਟਰੋਲ ਤੋਂ ਫੋਨ ਆਇਆ ਸੀ ਵੀ ਇੱਧਰ, ਇਹ ਵੀ ਕੋਟ ਸਦੀਕ ਨਾ ਘਰ ਦੇ ਵਿੱਚ ਕੋਈ ਗਲਤ ਕੰਮ ਹੋ ਰਿਹਾ।
ਅੱਛਾ ਜੀ।
ਬਾਕੀ ਦੇਖਦੇ ਆਂ ਵੀ ਹੋ ਰਿਹਾ ਕਿ ਜਾਂ ਇਹਨਾਂ ਦੇ ਆਪਣੇ ਕੀ ਪਰਿਵਾਰ ਮੈਂਬਰ ਆ, ਕੌਣ ਆ ਕੌਣ ਨਹੀਂ, ਦੇਖਦੇ।
ਅੱਛਾ ਜੀ। ਅੱਛਾ ਜੀ।
ਮੋਟਰਸਾਈਕਲ ਅੰਦਰ ਹੀ ਖੜਾ, ਕੋਠੀ ਦੇ ਅੰਦਰ ਹੀ ਖੜਾ।
ਸਰ, ਕਿੰਨੀ ਦੇਰ ਤੋਂ ਇਹ ਧੰਦਾ ਚੱਲ ਰਿਹਾ ਸੀਗਾ ਜੀ ਇੱਥੇ?
ਤੁਹਾਡੇ ਕੋਲ ਤੁਹਾਡੇ ਕੋਲ ਤੁਹਾਡੇ ਕੋਲ ਸ਼ਿਕਾਇਤ ਤੁਹਾਡੇ ਕੋਲ ਸ਼ਿਕਾਇਤ ਸ਼ਿਕਾਇਤ ਕੀ ਮਿਲੀ ਸਰ ਤੁਹਾਨੂੰ?
ਇਹ ਆਪਾਂ ਵੀਰ ਜੀ ਕਰਾਂਗੇ ਇਹਨਾਂ ਕੋ ਮਹੱਲੇ ਵਾਲੇ ਤੋਂ ਕੋਈ।
ਨਹੀਂ, ਕਿੰਨੀ ਦੇਰ ਤੋਂ ਕੰਮ ਪਤਾ ਮਹੱਲੇ ਵਾਲਿਆਂ ਨੇ ਦੱਸਿਆ ਕਿੰਨੀ ਦੇਰ ਤੋਂ ਗਲਤ ਕੰਮ ਚੱਲ ਰਿਹਾ ਇੱਥੇ?
ਨਹੀਂ, ਮਹੱਲੇ ਵਾਲਿਆਂ ਨੇ ਨਹੀਂ, ਮਹੱਲੇ ਵਾਲਿਆਂ ਨੇ ਕਿਸੇ ਨੇ ਕੁਝ ਨਹੀਂ ਦੱਸਿਆ। ਇਹਨਾਂ ਨੂੰ ਸਾਧਦੇ ਆ, ਮਗਰ ਇਹਨਾਂ ਕੋਲੋਂ ਲਿਖਤੀ ਕੰਪਲੇਂਟ ਲੈਂਦੇ ਆ ਨਾਲੇ ਮਹੱਲੇ ਤੋਂ।
ਅੱਛਾ ਜੀ।
ਤੇ ਤੁਹਾਡੇ ਕੋਲ ਕੀ ਸ਼ਿਕਾਇਤ ਆਈ ਸਰ?
ਸਾਡੇ ਕੋਲ ਕੰਟਰੋਲ ਤੋਂ ਫੋਨ ਆਇਆ ਜੀ, ਨਹੀਂ ਮਹੱਲੇ ਵਾਲਿਆਂ ਨੇ ਕੀਤਾ ਸੀ ਵੀ ਇੱਥੇ ਕੋਈ ਗਲਤ ਕੰਮ ਹੁੰਦਾ ਪਿਆ।
ਕੀ? ਜੀ।
ਬਾ ਉਹਨਾਂ ਦੀ ਅਸੀਂ ਆਏ ਆ ਬਾਕੀ ਦੇ
ਆਊਟ ਆਊਟ।
ਗਲਤ ਕੰਮ ਇਨ ਦੀ ਸੈਂਸ ਸਰ?
ਜੇ ਸਰ, ਜਿਹੜਾ ਮੋਟਰਸਾਈਕਲ ਖੜਾ ਹੈ ਉਹਦੇ ਤੇ ਕੀ ਕਰ
ਉਹ ਯਾਰ ਨੂੰ ਪੁੱਛਣ ਤੋਂ ਬਿਆਨ ਦਿੰਦਾ ਤਾਂ ਪਿਆ ਅਗਲਾ।
ਸਰ, ਗਲਤ ਕੰਮ ਇਨ ਦੀ ਸੈਂਸ ਸਰ?
ਮੋਟਰਸਾਈਕਲ ਉਹ ਇਹਨਾਂ ਦਾ ਹੈ ਹੀ ਨਹੀਂ। ਉਹ ਕਹਿੰਦਾ ਬੇਟਾ ਮੇਰਾ ਮੋਟਰਸਾਈਕਲ ਹੈ ਨਹੀਂ, ਬਾਕੀ ਅੰਦਰ ਲਾਤਾ ਉਹਦੇ, ਦੇਖਾਂਗੇ ਪੇਪਰ ਕਿਹਦੇ ਨਾਂ ਤੇ ਆ।
Sir sir ਕੀ ਹੈ ਗਲਤ ਕੰਮ?
ਜੋ ਵੀ ਮੋਟਰਸਾਈਕਲ ਦੇਖਾਂਗੇ ਆਪਾਂ ਮੇਰੇ ਵੀਰ, ਉਸ ਹਿਸਾਬ ਨਾਲ ਮੋਟਰਸਾਈਕਲ ਦੀ ਕਰ ਦਿਆਂਗੇ।
ਨਹੀਂ, ਗਲਤ ਗਲਤ ਕੰਮ ਦੀ ਸੈਂਸ ਸਰ ਦੱਸੋ ਕੀ ਸਰ?
ਸੋ ਤਸਵੀਰਾਂ ਵੀ ਦੇਖ ਸਕਦੇ ਹੋ ਤੁਸੀਂ,
ਦੇਖ ਸਕਦੇ ਹੋ, ਸਾਰਾ ਮਹੱਲਾ ਇਕੱਠਾ ਹੋਇਆ ਪਿਆ।
ਵੀ ਦੇਖ ਸਕਦੇ ਹੋ।
ਮਾਤਾ ਜੀ, ਕੀ ਗੱਲ, ਕਿੰਨੀ ਦੇਰ ਤੋਂ ਚੱਲਦਾ ਇਹ ਕੰਮ?
ਅਸੀਂ ਇਹ ਕਹਿੰਦੇ ਜੇ ਕੱਲ ਨੂੰ ਸਾਡੇ ਮੁੰਡਿਆਂ ਨੂੰ ਕਿਤੇ ਰਾਹ ਗਲੀ ਘੇਰਿਆ ਇਹਨਾਂ ਦੇ ਖਸਮਾਂ ਨੂੰ, ਜਿਹੜਾ ਇਹਨਾਂ ਬੰਦੇ ਰੱਖੇ ਨੇ, ਇਹ ਇਹ ਨਾ ਇਹ ਜ਼ਿੰਮੇਵਾਰ ਹੋਣਗੀਆਂ।
ਹੂੰ
ਜੇ ਸਾਡੇ ਬੱਚਿਆਂ ਨੂੰ ਰਾਹ ਗਲੀ ਘੇਰਿਆ ਤੇ ਜੇ ਸਾਡੇ ਮੁੰਡਿਆਂ ਨੂੰ,
ਹੂੰ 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 ਹੂੰ
ਇਹ ਜ਼ਿੰਮੇਵਾਰੀਆਂ ਹੋਣਗੀਆਂ।
ਹੂੰ
ਇਹ ਇਹ ਬਦਮਾਸ਼ਾਂ ਹੈਗੀਆਂ ਆ, ਕੱਲ ਨੂੰ ਬਦਮਾਸ਼ ਸਾਡੇ ਮੁੰਡਿਆਂ ਨੂੰ ਗਲੀ ਦਿਆਂ ਨੂੰ ਪਵਾ ਦੇਣ, ਇਹ ਜ਼ਿੰਮੇਵਾਰ ਹੋਣਗੀਆਂ ਸਾਡੇ ਬੱਚਿਆਂ ਦੇ।
ਹੂੰ
ਸਾਡੀ ਗਲੀ ਵਿੱਚ ਕਿਸੇ ਨੂੰ ਵੀ ਕੁਛ ਵਾਰਦਾਤ ਹੋ ਸਕਦੀ ਹੈ ਤਾਂ ਅਸੀਂ ਇਹਨਾਂ ਨੂੰ ਇਹਨਾਂ ਤੇ ਇਲਜ਼ਾਮ
ਹੈ। ਅਸੀਂ ਅਸੀਂ ਇਹਨਾਂ ਦੇ ਪਰਚਾ ਦੇਣਾ ਜੀ।
ਹੁੰਦਾ ਕੀ ਸੀ ਇੱਥੇ, ਹੁੰਦਾ ਕੀ?
ਗੰਦ ਧੰਦਾ।
ਧੰਦਾ ਹੋਣ ਡਿਆ ਸੀਗਾ।
ਅੱਛਾ ਜੀ।
ਛੋਟੀਆਂ ਕੁੜੀਆਂ ਲਿਆ ਲਿਆ ਕੇ
ਕਦੋਂ ਦਾ ਚੱਲ ਰਿਹਾ ਇੱਥੇ? ਕਦੋਂ ਦਾ ਚੱਲ ਰਿਹਾ, ਕੋਈ ਪਤਾ
ਇਹਦੀ ਮਾਂ, ਇਹਦੀ ਭੈਣ, ਤੀਜੀ ਨੰਬਰ ਤੇ ਇਹ ਆ ਜੀ।
ਨਹੀਂ? ਕਦੋਂ ਦਾ ਚੱਲਦਾ ਪਿਆ ਇੱਥੇ?
ਤਿੰਨ ਚਾਰ ਮਹੀਨੇ ਹੋ ਗਏ ਮਾਂ ਮਰੀ ਨੂੰ।
ਤੇ ਕੋਈ ਕਾਰਵਾਈ ਨਹੀਂ ਪਹਿਲਾਂ ਕਾਰਵਾਈ?
ਮਾਂ ਮਰੀ, ਉਹਦਾ ਸੋਲਾਂ ਨਹੀਂ ਕੀਤਾ, ਉਹਦਾ ਇਹਨੇ ਭੋਗ ਨਹੀਂ ਪਾਇਆ ਮਾਂ ਦਾ।
ਮਾਂ ਮਰੀ ਨਾ
ਜਾ ਕੇ ਵਿਆਹ ਕਰਾ ਲਿਆ।
ਇਹਨੇ ਵਿਆਹ ਦੂਜੇ ਦਿਨ ਵਿਆਹ ਕਰਾ ਲਿਆ।
ਤਿੰਨ ਵਿਆਹ ਕਰਾਏ ਜੀ ਨੇ।
ਹੂੰ।
ਇੱਕ ਨੰਬਰ ਅੰਦਰ ਮੋਟਰਸਾਈਕਲ ਖੜਾ ਜੀ, ਬਿਨਾਂ ਨੰਬਰਾਂ ਤੋਂ ਖੜਾ ਆ
ਤਿੰਨੇ ਥਾਈਂ ਵਿਆਹੀ ਸੀ, ਤਿੰਨੇ ਥਾਈਂ ਬੰਦੇ ਛੱਡ ਗਿਆ।
ਤੇ ਕਿੰਨੀ ਦੇਰ ਮੈਡਮ ਚੱਲਦਾ ਪਿਆ, ਕਿੰਨੀ ਦਿਨਾਂ ਤੋਂ?
ਅੰਦਰ ਮੋਟਰਸਾਈਕਲ ਖੜਾ, ਨਾਲ ਉਹਦੇ ਅੱਗੇ ਨੰਬਰ, ਨਾਲ ਉਹਦੇ ਪਿੱਛੇ ਨੰਬਰ, ਵੱਡਾ ਹਾਰਨ ਉਹਦਾ
ਅੱਛ-
ਇਹਦੀ ਮਾਂ ਪੜਦੇ ਸੀਗੇ,
ਲੱਗਾ ਜੀ ਉਹਨੂੰ।
ਹੂੰ
ਹੁਣ ਉਹਦੀ ਪਤਾ ਨਹੀਂ ਪੁਲਿਸ ਵਾਲੇ ਕੀ ਕਾਰਵਾਈ ਕਰਦੇ ਆ।
ਇਹਨੇ ਜਾਲ ਕਰਤਾ, ਇਹਨੇ ਕੁੜੀਆਂ ਮੁੰਡੇ ਸਕੂਲ ਲੈ ਕੇ।
ਹੂੰ
ਛੋਟੀ ਕੁੜੀ ਆ ਇਹਦੀ ਭੈਣ, ਉਹਦਾ ਕੋਈ ਪਤਾ ਨਹੀਂ ਕਿੱਥੇ ਵੇਚ ਦਿੱਤੀ ਆ।
ਸਕੂਲ ਦੀਆਂ ਕੁੜੀਆਂ ਆਉਂਦੀਆਂ ਛੋਟੀ ਛੋਟੀਆਂ।
ਹਾਂ, ਕੁੜੀਆਂ ਕੁੜੀਆਂ ਨੂੰ
ਉਹਨੇ ਪਤਾ ਲੱਗਾ ਪ੍ਰੈਗਨੈਂਟ ਟੀਕਾ ਮਹੀਨਾ
ਹੂੰ
ਛੋਟੀਆਂ ਛੋਟੀਆਂ ਬੱਚੀਆਂ ਨੂੰ ਲਿਆ ਕੇ ਗਲਤ ਕੰਮ ਕਰਾਉਂਦੀ ਸੀ।
ਲੱਗਾ, ਚੌਦਾਂ ਸਾਲ ਦੀ ਉਹਦੀ ਉਮਰ ਹੈ ਜੀ ਕੁੜੀ।
ਹੂੰ।
ਇਹਦੀ ਮਾਂ
ਕਿੰਨੀ ਦੇਰ ਤੋਂ, ਕਿੰਨੀ ਦੇਰ ਤੋਂ?
ਇਹਨੂੰ ਚਾਰ ਪੰਜ ਮਹੀਨੇ ਹੋ ਗਏ, ਇਹਦੀ ਮਾਂ ਮਰੀ ਨੂੰ, ਹੁਣ ਇਹ ਸ਼ਰੇਆਮ ਹੋ ਗਿਆ।
ਇਹਨਾਂ ਨੂੰ ਛੱਡਣ ਨਾ, ਇਹਨਾਂ ਨੂੰ ਸਜ਼ਾ ਦਵਾਈ ਜਾਵੇ ਜਿਹੜੇ ਗੰਦ ਘੋਲਣ
ਹੂੰ
ਕਿੰਨੇ ਕਿੰਨੇ
ਇਹਨਾਂ ਨੂੰ ਸਜ਼ਾ ਦਵਾਈ ਇਹਦੇ ਨਾਲ ਦੀਆਂ ਨੇ
ਹੂੰ ਹੂੰ ਹੂੰ।
ਥਾਣਾ ਮਹੱਲਾ ਨਿਵਾਸੀਆਂ ਨੇ ਕਦੀ ਵਿਰੋਧ ਕੀਤਾ ਜੀ ਇਹਨਾਂ ਦਾ?
ਅਸੀਂ ਕਿੰਨੀ ਵਾਰੀ ਸਮਝਾ ਸਮਝਾ ਥੱਕ ਗਏ ਅਸੀਂ, ਘਰ ਸਮਝਾਉਂਦੇ।
ਕੌਣ ਹੈ, ਕੌਣ ਚਲਾਉਂਦਾ, ਕੌਣ ਪਿਆ ਜੀ?
ਬੋਲੋ ਬੋਲੋ ਸਾਰੇ ਸਾਡੇ ਮੁੰਡਿਆਂ ਦਾ ਕੱਲ ਨੂੰ ਕੋਈ
ਸਾਰੇ ਸਾਰੇ
ਬੰਦ ਕਰੋ।
ਨੁਕਸਾਨ ਹੋਣਾ ਤੇ ਸਾਡੇ ਮੁੰਡੇ
ਮਾਂ ਇਹਦੀ ਮੁੱਕ ਗਈ, ਵੱਡੀ ਭੈਣ ਛੋਟੀ ਕੁੜੀ ਆਈ, ਇਹ ਨੀ ਪਤਾ ਵਿਆਹ ਕਰਤਾ ਹੁਣ ਵੇਚ ਦਿੱਤਾ ਅੰਮ੍ਰਿਤਸਰ
ਚੱਲਦਾ ਨਹੀਂ ਪਿਆ।
ਸਿੱਧੀ ਜਿਹੜੀ ਗੱਲ ਆ, ਸਾਡੇ ਨਿਆਣੇ ਰਾਤ ਨੂੰ ਨੇ ਹਨੇਰੇ ਆਉਂਦੇ
ਉਹਨੇ ਜਾ ਕੇ। ਉਹਨੇ ਆਪ ਸ਼ਰੇਆਮ ਧੰਦਾ
ਹਾਂਜੀ ਹਾਂਜੀ ਹਾਂਜੀ, ਤੁਸੀਂ ਦੱਸੋ, ਤੁਸੀਂ ਦੱਸੋ।
ਸਾਡੇ ਬੱਚੇ ਆਉਂਦੇ ਨੇ, ਕੰਮ ਕਾਰ ਕਰਦੇ ਆ।
ਨਾਲੇ ਸਾਡੀਆਂ
ਹੂੰ ਹੂੰ
ਰਾਤ ਨੂੰ ਨੇ ਦਸ ਦਸ ਗਿਆਰਾਂ ਵਜੇ ਬੱਚੇ ਸਾਡੇ ਆਉਂਦੇ ਆ।
ਕੁੜੀਆਂ ਜਵਾਨ ਵਰਗੀਆਂ, ਬਹੁਤੀਆਂ ਜਵਾਨ ਵਰਗੀਆਂ, ਸਾਡੇ ਮੁੰਡਿਆਂ ਨੇ
ਹੂੰ
ਕੋਈ ਕੋਈ ਗਲਤੀ ਹੋ ਜਾਵੇ ਤਾਂ ਮੇਰੇ ਜ਼ਿੰਮੇਵਾਰ ਇਹ ਆ।
ਆਉਣਾ, ਸਾਡੇ ਸਾਡੇ
ਹੂੰ।
ਆਹ ਸਾਡੇ ਬੱਚਿਆਂ ਨੂੰ ਕੁਛ ਨਹੀਂ ਹੋਣਾ ਚਾਹੀਦਾ ਸਾਡੇ ਗਲੀ ਸਾਡੇ ਗਲੀ ਹਾਂ, ਮੁੰਡੇ ਦੇ ਗਲ- ਆਹੋ
ਕੱਲ ਸਾਡੇ ਮੁੰਡੇ ਦੇ ਦਾਤ ਮਾਰਿਆ, ਛੇ ਜਾਣੇ ਸੀ, ਨਾਲੇ ਇਥੋਂ ਮੋਬਾਈਲ ਖੋਹ ਲਿਆ, ਨਾਲੇ ਉਹ ਮੁੰਡੇ ਦੇ।
ਮਾਤਾ ਜੀ, ਅੱਗੇ ਕੰਪਲੇਂਟ ਕੀਤੀ ਤੁਸੀਂ ਕਦੀ?
ਅੱਗੇ ਅਸੀਂ ਸਮਝਾਉਂਦੇ
ਇਹਨੇ ਸਮਝਾਇਆ ਸੀ ਭਾਜੀ, ਅੱਗੇ
ਤੇ ਬਹੁਤ ਸਮਝਾਇਆ ਪੁੱਤ,
ਤਾਂ ਮੰਨਦੇ,
ਕੁੜੀ ਆ ਤੂੰ ਪਿੰਡ ਦੀ
ਇਹਨੂੰ ਸਮਝ ਹੀ ਨਹੀਂ ਹੈਗੀ ਇਹ।
ਅੱਜ ਵੀ ਸਮਝਾਇਆ,
ਕੁੜੀ ਆ, ਤਾਂ ਸਮਝਾਇਆ
ਬਹੁਤ ਸਮਝਾਉਂਦੇ ਆ, ਬਹੁਤ।
ਇੱਕ ਇੱਕ ਨਾ ਬੋਲੋ। ਹੂੰ
ਤੇਰੀ ਮਾਂ ਵੀ ਮਰ ਗਈ, ਭੈਣ ਵੀ ਤੇਰੀ ਮਰ ਗਈ ਆ, ਤੂੰ ਇਹ ਕਹਿ ਫੈਕਟਰੀ ਲੱਗ ਜਾ, ਕੰਮ ਕਰ।
ਅੱਜ ਵੀ ਸਮਝਾਇਆ ਏ।
ਪਰ ਉਹ ਤੈਨੂੰ ਪਤਾ ਜੇ ਗਲਤ ਚਸਕਾ ਪਿਆ, ਉਹ ਗਲਤ ਬੰਦੇ ਨੇ
ਹੂੰ।
ਨਹੀਂ, ਅੱਜ ਇੱਕ ਮੁੰਡਾ ਫੜਿਆ ਗਿਆ, ਦੋ ਕੁੜੀਆਂ ਫੜੀਆਂ ਗਈਆਂ।
ਜਾਣਾ। ਭੱਜ ਗਏ ਨਾ। ਬਾਕੀ ਇੱਥੇ ਭਾਈ ਤੁਹਾਨੂੰ ਮੈਂ ਦਿਖਾਵਾਂਗਾ, ਹੁਣ ਚੱਲਣਾ ਜਾਣਾ ਪੰਦਰਾਂ ਪੰਦਰਾਂ ਬੰਦੇ ਇੱਥੇ ਅੰਦਰ ਵੜਦੇ ਜੀ। ਮੁੜ ਕੇ ਕਹੂਗੀ ਮੇਰੇ ਫਰੈਂਡ ਆ, ਜੇ ਪਿੰਡ ਵਾਲੇ ਆ ਕੇ ਕਹਿਣਗੇ, ਕਹਿੰਦੀ ਮੇਰੇ ਫਰੈਂਡ ਆ, ਉਹ ਇੱਕ ਫਰੈਂਡ ਥੋੜਾ ਆ, ਛੱਤੀ ਫਰੈਂਡ ਆ।
ਕੌਣ ਕਹਿੰਦਾ ਸੀ ਨਿਕਲ?
ਆ ਕੁੜੀ ਜੇ ਮੋਟੋ ਜਿਹਾ ਨਾਂ ਲਵਪ੍ਰੀਤ ਕੇ ਲਵ ਜੋ ਵੀ ਆ ਉਹ।
ਹੂੰ ਹੂੰ। ਮਾਤਾ ਜੀ ਕੀ ਕਿੱਥੇ ਗਏ ਮਾਤਾ ਜੀ? ਮਾਤਾ ਜੀ, ਹਾਂਜੀ ਮਾਤਾ ਜੀ, ਇਹ ਕਿੰਨੀ ਦੇਰ ਤੋਂ ਚੱਲਦਾ ਜੀ ਇੱਥੇ ਕੰਮ?
ਇਹ ਪੁੱਤ ਕੰਮ ਬਹੁਤ ਚਿਰਾਂ ਤੋਂ ਚੱਲਦਾ ਸੀ। ਇਹਦੀ ਮਾਂ ਕਰਦੀ ਸੀ ਓਲੇ ਛੱਪੇ, ਇਹ ਕੁੜੀ ਨੇ ਜ਼ਾਹਰ ਕਰ ਦਿੱਤਾ।
ਹੂੰ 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 ਹੂੰ
ਇਹ ਕੁੜੀ ਤਿੰਨ ਵਾਰੀ ਵਿਆਹੀ ਆ, ਤਿੰਨੇ ਉਹ ਮਾਵਾਂ ਧੀਆਂ ਪਰਦੇ ਅੰਦਰ ਕਰਦੀਆਂ ਸੀ। ਚਲੋ ਉਹਨਾਂ ਦਾ ਧੰਦਾ ਸੀ, ਅਸੀਂ ਗਲੀ ਵਾਲਾ ਕੋਈ ਨਹੀਂ ਸੀ ਬੋਲਦਾ, ਸਾਡਾ ਮਹੱਲਾ ਕੋਈ ਨਹੀਂ ਸੀ ਬੋਲਦਾ।
ਹੂੰ ਹੂੰ ਹੂੰ।
ਉਹ ਆਂਦੀ ਸੀ ਮੇਰੀ ਰੋਟੀ ਰੋਜੀ, ਇਹਦੀ ਮਾਂ ਕਹਿੰਦੀ ਸੀ, ਕੋਈ ਨਹੀਂ ਸੀ
ਅੱਛਾ ਜੀ,
ਬਾਹਰ ਚੱਲਦਾ ਸੀ, ਬਾਹਰ ਚੱਲ,
ਪੁੱਤ ਬੋਲਦਾ।
ਅੱਛਾ ਜੀ।
ਬਾਹਰ ਕਰਦਾ।
ਬਾਅਦ ਵਿੱਚ ਉਹ ਬਾਹਰੋਂ ਬਾਹਰ ਕਰਦੀਆਂ ਸੀ, ਗਲੀ ਮਹੱਲੇ ਨਾਲ ਮਿਲਦੀ ਵਰਤਦੀ ਸੀ ਮਾਂ ਇਹਦੀ।
ਹੂੰ ਹੂੰ।
ਇਹ ਜਿਹੜੀ ਇਹਨੇ ਕੁੜੀ ਨੇ ਸ਼ਰੇਆਮ ਕਰਤਾ। ਇਹਨੂੰ ਤਿੰਨ ਵਾਰੀ ਵਿਆਹਿਆ,
ਮਾਤਾ ਮਾਤਾ ਕਿੱਥੇ ਉਹਦੀ?
ਮਰ ਗਈ ਆ।
ਮਾਂ ਮਰ ਗਈ ਆ। ਮਾਂ ਦਾ ਤੇ ਇਹਨੇ ਭੋਗ ਵੀ ਨਹੀਂ ਪਾਇਆ,
ਅੱਛਾ ਅੱਛਾ
ਭੋਗ ਵੀ ਨੀ ਪਾਇਆ ਮਾਂ ਦਾ ਤਾਂ।
ਮਾਂ ਦਾ ਤੇ ਇਹਨੇ ਪਾਣੀ ਵੀ ਨਾ ਡੋਲਿਆ ਤੇ ਫੁੱਲ ਵੀ ਨਹੀਂ ਉਹਦੇ ਪਾ ਕੇ ਆਈ ਏ।
ਅੱਛਾ ਜੀ।
ਵਿਆਹ ਕਰਾਇਆ, ਤਿੰਨ ਦਿਨ ਰਹੀ ਜੀ।
ਅਗਲੇ ਦਿਨ ਹੀ ਅਗਲੇ ਦਿਨ ਹੀ ਅਗਲੇ ਦਿਨ ਹੀ ਇਹਨੇ ਚੂੜਾ ਪਾ ਲਿਆ ਤੇ ਵਿਆਹ ਕਰਾ ਲਿਆ।
ਇੱਕ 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 ਨਾਮ ਉਹਨਾਂ ਨੂੰ ਬੋਲਣ ਦੋ।
ਨਹੀਂ, ਹੁਣ ਕਿੰਨੇ ਮੁੰਡੇ ਫੜੇ, ਕਿੰਨੀਆਂ ਕੁੜੀਆਂ ਫੜੀਆਂ ਜੀ ਅੰਦਰੋਂ ਇੱਥੇ?
ਅੱਜ ਹੁਣ ਇੱਕ ਮੁੰਡਾ ਸੀ ਤੇ ਦੋ ਕੁੜੀਆਂ।
ਹੂੰ।
ਪਹਿਲਾਂ ਮੁੰਡੇ ਦੁਪਹਿਰੇ ਬਹੁਤ ਮੁੰਡੇ ਆਏ ਸੀ।
ਦੁਪਹਿਰੇ ਵੀ ਮੁੰਡੇ ਆਏ ਸੀ?
ਦੁਪਹਿਰੇ ਅਸੀਂ ਇਹਨੂੰ ਸਮਝਾਇਆ ਆਣ ਕੇ, ਅਸੀਂ ਕਿਹਾ ਵੀ ਤੂੰ ਮੋਟੋ ਹਟ ਜਾ ਮੁੰਡੇ ਸੱਦਣੋਂ,
ਹੂੰ
ਹੂੰ
ਸਾਡੀ ਗਲੀ ਥਾਣੀ ਮੁੰਡਾ ਪਟਾਕੇ ਮਾਰ ਮਾਰ ਮੋਟਰਸਾਈਕਲ ਦੇ ਲੰਘਦਾ ਆ ਤੇ ਤੇਜ਼ ਲਿਆਉਂਦਾ, ਨਿੱਕੇ ਨਿੱਕੇ ਸਾਡੀ ਗਲੀ 'ਚ ਬਹੁਤ ਨਿਆਣੇ ਆ।
ਹੂੰ ਹੂੰ
ਅੱਛਾ ਜੀ।
ਇਹ ਮੁੰਡਾ ਵੀ ਨਹੀਂ ਮੰਨਿਆ ਤੇ ਫਿਰ ਇਹ ਕੀ ਕਰਦੇ? ਹੁਣ ਮੈਂ ਕਹਿ ਨਹੀਂ ਸਕਦੀ ਮੀਡੀਆ ਸਾਹਮਣੇ ਜਿਹੜੀ ਹਰਕਤ ਕਰਕੇ ਗਲੀ ਥਾਣੀ ਲੰਘਦੇ ਆ।
ਹੂੰ।
ਤੁਸੀਂ ਸਮਝਦਾਰ ਜੇ।
ਹੂੰ।
ਹਾਂਜੀ ਹਾਂਜੀ।
ਅਸੀਂ ਇਹਨੂੰ ਡੱਕਿਆ ਵੀ ਏਦਾਂ ਦੀ ਹਰਕਤ ਕਰਕੇ ਸਾਡੀ ਗਲੀ ਥਾਣੀ ਲੰਘਦੇ ਆ, ਸਾਡੀਆਂ ਨੂੰਹਾਂ ਧੀਆਂ ਬਾਹਰ ਗਲੀ 'ਚ ਹੁੰਦੀਆਂ।
ਹੂੰ ਹੂੰ ਹੂੰ
ਨਹੀਂ, ਕਦੇ ਮਨਾ ਨਹੀਂ ਕੀਤਾ, ਰੋਕਿਆ ਨਹੀਂ ਇਹਨਾਂ ਨੂੰ?
ਇਹ ਨਹੀਂ ਮੰਨੀ, ਇਹ ਅਸੀਂ ਬੜਾ ਰੋਕਿਆ, ਇਹ ਮੰਨੀ ਨਹੀਂ।
ਹੂੰ। ਅੱਛਾ, ਮੰਨਦੇ ਹੀ ਨਹੀਂ ਸੀ।
ਅੱਜ ਅੱਜ ਵੀ ਨਹੀਂ ਮੰਨੀ।
ਅੰਕਲ ਜੀ, ਅੱਗੇ ਵੀ ਪਹਿਲਾਂ ਕੰਪਲੇਂਟ ਲਿਖਾਈ ਲਿਖਾਈ ਸੀ ਇੱਥੇ ਇਹਨਾਂ ਦੇ ਖਿਲਾਫ?
ਪਲੇਟ ਨਹੀਂ ਲਿਖਾ ਨਹੀਂ, ਇਹ ਨੂੰ ਅਸੀਂ ਸਮਝਾਉਂਦੇ ਸੀ ਆਣ ਕੇ।
ਨਹੀਂ, ਪੁਲਿਸ ਕੀ ਕਹਿੰਦੇ ਹੁਣ, ਕਾਰਵਾਈ ਕਰਨਗੇ?
ਪੁਲਿਸ ਆ ਗਏ, ਆ ਗਈ ਪੁਲਿਸ, ਲੈ ਗਏ।
ਕਿੰਨੇ ਜਾਣੇ ਗਏ ਲੈ ਕੇ ਗਏ?
ਹੁਣ ਦੋ ਕੁੜੀਆਂ ਤੇ ਇੱਕ ਮੁੰਡਾ।
ਦੋ ਕੁੜੀਆਂ। ਕਿੰਨੇ ਜਾਣੇ ਸੀ ਇੱਥੇ ਪਹਿਲਾਂ?
ਪਹਿਲੋਂ ਦੁ- ਦੁਪਹਿਰੇ ਜਿਹੜੇ ਮੁੰਡੇ ਉਹ ਚਲੇ ਗਏ ਹੋਏ ਆ, ਹੁਣ ਨਹੀਂ ਉਹ ਮੁੰਡੇ ਹੈਗੇ। ਚਾਰ ਚਾਰ ਆਉਂਦੇ ਆ, ਇੱਕ ਮੋਟਰਸਾਈਕਲ ਤੇ ਆਉਂਦੇ ਆ।
ਅੱਛਾ ਜੀ। ਨਹੀਂ, ਤੁਸੀਂ ਪੁਲਿਸ ਕੰਪਲੇਂਟ ਕੀਤੀ ਸੀ ਅੱਗੇ? ਨਹੀਂ, ਕਦੀ ਨਹੀਂ ਕੀਤੀ ਤੁਸੀਂ? ਮਤਲਬ ਤੇ ਗਲਤ ਕੰਮ ਚੱਲਦਾ।
ਮੈਂ ਤੇ ਨਹੀਂ ਰਹਿੰਦੀ, ਮੈਂ ਉੱਧਰਲੇ ਪਾਸੇ।
ਅੱਛਾ ਅੱਛਾ।
ਕਿੰਨਾਂ ਨੇ ਕਿੰਨਾਂ ਨੇ ਪੈਸੇ ਦਿੱਤੇ?
ਕਿੰਨਾਂ ਨੇ ਪੈਸੇ ਦਿੱਤੇ? ਦੱਸੋ ਮਾਤਾ ਜੀ, ਦੱਸੋ ਕਿੱਥੇ ਪੈਸੇ ਕਿੱਥੇ ਪਏ ਸੀ?
ਆ ਵੇਖੋ, ਇਹਨੇ ਪੈਸੇ ਦਾ ਕਿਸੇ ਤੋਂ ਵਿਚਾਰੀ ਨੇ ਦਵਾਏ ਆ, ਕਾਗਜ਼ ਇਹਨਾਂ ਦੇ ਰੱਖੇ।
ਇੱਧਰ ਆਓ ਮਾਤਾ ਜੀ, ਇੱਧਰ। ਹਾਂਜੀ, ਗੱਲ ਕੀ ਹੋਈ ਦੱਸੋ ਮਾਤਾ ਜੀ, ਗੱਲ।
ਘਰ ਇਹਨਾਂ ਦਾ।
ਨਹੀਂ ਨਹੀਂ ਬੇਟੇ, ਘਰ ਸਾਡਾ ਉੱਧਰ ਵਾ।
ਅੱਛਾ ਜੀ।
ਪੰਜ ਲੱਖ ਰੁਪਈਆ ਲੈ
ਨਹੀਂ, ਗੱਲ ਕੀ ਹੋਈ? ਪੂਰੀ ਗੱਲ ਦੱਸੋ, ਕੀ ਗੱਲ ਕੀ ਹੋਈ?
ਇਹ ਕੁੜੀ ਦਾ ਵਿਆਹ ਕੀਤਾ ਸੀ ਉਹਦੀ ਮਦਰ ਨੇ।
ਤੁਸੀਂ ਕੌਣ ਜੀ?
ਮੈਂ ਇੱਥੇ ਰਹਿੰਦੀ ਹਾਂ ਆਪਣੇ ਕੋਰਸ ਦੀ ਤਾਂ ਉਹ ਪੰਜ ਲੱਖ ਰੁਪਈਆ ਇਹਨਾਂ ਨੂੰ ਲੈ ਕੇ ਦਿੱਤਾ ਤੇ ਕੁੜੀ ਦਾ ਦੋ ਵਾਰੀ ਉਹਦੀ ਮਾਂ ਨੇ ਵਿਆਹ ਕੀਤਾ, ਕੁੜੀ ਉੱਥੇ ਮਿਲੀ ਬੱਸੀ ਇਹਨਾਂ ਗੱਲਾਂ ਦੇ ਕਾਰਨ।
ਅੱਛਾ ਜੀ। Okay. ਅੱਛਾ ਜੀ।
ਹਾਂਜੀ, ਤਾਂ ਤਿੰਨ ਸਾਡੀਆਂ ਕਮੇਟੀਆਂ, ਪੰਜ ਲੱਖ ਰੁਪਈਆ ਕਾਗਜ਼ਾਂ ਤੇ ਲੈ ਕੇ ਦਿੱਤਾ। ਘਰ ਮੇਰੇ ਕੋਲ ਗਰਮੀ ਪਿਆ ਹੈ।
ਅੱਛਾ ਜੀ, ਉਹਦੀ ਕੋਈ ਗਰੀਬੀ ਪਿਆ।
ਤੇ ਹੁਣ ਮੈਂ ਤਾਲੇ ਲੱਗੀ ਲਾਉਣ ਜੀ। ਹਾਂਜੀ।
ਉਹਨਾਂ ਦਾ ਘਰ ਤੁਹਾਡੇ ਅੱਗੇ ਵੀ ਪਿਆ?
ਹਾਂਜੀ, ਸਾਡੇ ਕੋਲ ਪਿਆ ਗਰਮੀ।
ਇਹ ਘਰ ਕਿਹਨਾਂ ਦਾ ਜੀ?
ਸਾਡਾ ਹੀ ਆ ਜੀ।
ਨਹੀਂ ਨਹੀਂ, ਜਿਹੜੇ ਇਹ ਲੈ ਕੇ ਗਈ ਪੁਲਿਸ, ਉਹ ਕੌਣ ਸੀਗੇ?
ਉਹਨਾਂ ਦਾ ਘਰ ਸੀ, ਪਰ ਪੰਜ ਲੱਖ ਚ ਗਿਰਮਾ ਪਿਆ।
ਅੱਛਾ ਜੀ।
ਹਾਂਜੀ, ਮਹੱਲੇ ਤੌਰੇ ਜਾਂ ਹੋਰ ਸਾਡੇ ਸੱਜੇ ਪਾਸੇ ਥੋੜਾ ਕੱਢੇ ਸੀ। ਜਦ ਕੁੜੀ ਗਲਤ ਕੰਮ ਕਰਦੀ, ਅੰਦਰ ਸਮੈਕਾ ਪੀਂਦੀ, ਨਸ਼ੇ ਖਾਂਦੀ ਆ।
ਅੱਛਾ ਜੀ।
ਨਾਲ ਮੁੰਡੇ ਦਸ ਕਰੀ ਬਾਲ ਲਈ, ਕਰੀ ਕੁੜੀਆਂ ਦਾ ਇਸਤੇਮਾਲ ਕਰਦੀ ਜਾਣੀ।
ਤੇ ਪਹਿਲਾਂ ਨਹੀਂ ਤੁਸੀਂ ਕਦੀ ਪੁਲਿਸ ਨੂੰ ਕੰਪਲੇਂਟ ਦਿੱਤੀ ਜੀ?
ਮੈਂ ਉਹਨੂੰ ਅੰਦਰ ਵੜ ਕੇ ਸਮਝਾਉਂਦਾ ਸੀ ਸਾਰਾ ਪਿੰਡ ਵੀ ਚੱਲ ਕੁੜੀਏ, ਤੂੰ ਧੀ ਧਿਆਣੀ ਆ, ਕੋਈ ਅਕਲ ਕਰ, ਪਰ ਉਹ ਨਹੀਂ ਮੰਨੀ।
ਕਿੰਨੀ ਦੇਰ ਤੋਂ ਉੱਥੇ ਰਹਿ ਰਹੇ ਸੀਗੇ ਜਿਨ੍ਹਾਂ ਨੂੰ ਪੁਲਿਸ ਲੈ ਕੇ ਗਈ ਇੱਥੇ?
ਉਹ ਰਹਿ ਤੇ ਕਾਫੀ ਟਾਈਮ ਤੋਂ ਰਹੇ ਆ। ਪਹਿਲਾਂ ਉਹਨਾਂ ਦੀ ਮੰਮੀ ਵੀ, ਮਦਰ ਵੀ ਇਹੀ ਕੰਮ ਕਰਦੀ ਸੀਗੀ।
ਅੱਛਾ ਜੀ।
ਤੇ ਜਾਣੀ ਚਲੋ ਉਹ ਪਰਦੇ ਦੇ ਵਿੱਚ ਸੀ, ਬਾਹਰ ਕਰਦੀਆਂ ਸੀ ਉਹ ਕੰਮ। ਤੇ ਕੁੜੀ ਨੇ ਜਿੱਦਣ ਦੀ ਉਹਨਾਂ ਦੀ ਮਦਰ ਮਰੀ, ਕੁੜੀ ਨੇ ਇੱਥੇ ਇਹੀ ਕੰਮ ਕਰ ਲਿਆ, ਨਸ਼ੇ ਪੱਤਿਆਂ, ਖਾਣ ਪੀਣ ਦਾ, ਤੇ ਮੁੰਡੇ ਸੱਦ ਲੈਂਦੀ, ਲੋਕਾਂ ਦੀਆਂ ਕੁੜੀਆਂ ਸੱਦ ਕੇ।
ਮਤਲਬ ਹੋ
ਨਹੀਂ, ਦੁਪਹਿਰੇ ਦੁਪਹਿਰੇ ਵੀ ਮੁੰਡੇ ਵੜੇ ਸੀ ਅੰਦਰ ਕੁੜੀਆਂ ਦੇ ਨਾਲ?
ਮੁੰਡੇ ਬੜੇ ਸੀਗੇ, ਹਾਂਜੀ, ਉਹ ਤਾਂ ਭੱਜ ਗਏ।
ਦੁਪਹਿਰੇ ਕਿੰਨੇ ਜਾਣੇ ਸੀ?
ਦੁਪਹਿਰੇ ਦਸ ਬਾਰਾਂ ਜਣੇ ਸੀ। ਪੰਜ ਰੋਜ਼ ਹੀ ਹੁੰਦਾ ਆ, ਰੋਜ਼ ਹੀ ਹੀ ਹੁੰਦਾ ਆ ਕੰਮ ਇਹ।
ਰੋਜ਼ ਇਹ ਗਲ- ਗਲਤ ਕੰਮ ਰੋਜ਼ ਹੀ ਹੁੰਦਾ?
ਨਹੀਂ, ਨਸ਼ਾ ਵੀ ਕਰਦੀਆਂ ਕੁੜੀਆਂ ਜਾਂ
ਇਹ ਅੰਦਰ ਨਾ ਚਿਲਮਾਂ ਰੱਖੀਆਂ ਸੀ, ਕੀ ਪਤਾ ਹੁਣ ਸੜਕ ਰੱਖਿਆ ਕੀ ਅੰਦਰ, ਉਹ ਪਤਾ ਨਹੀਂ ਸਾਨੂੰ। ਐਡ ਐਡ ਚਿਲਮਾਂ ਜਿਹੀਆਂ ਰੱਖੀਆਂ ਸੀ ਦੋ ਦੋ।
ਹੂੰ ਅੱਛਾ, ਨਸ਼ਾ ਵੀ ਕਰਦੀਆਂ ਅੰਦਰ?
ਨਸ਼ਾ ਨਸ਼ੇ ਵੀ ਕਰਦੀਆਂ ਤੇ ਜਾਣੀ ਕਿ ਮੁੰਡੇ ਵੀ ਉਹ ਖਾਂਦੇ ਪੀਂਦੇ ਸੀਗੇ।
ਅੱਛਾ, ਗਲਤ ਕੰਮ ਵੀ ਹੁੰਦਾ?
ਕੰਮ ਦੀ ਹੱਦ ਤੋਂ ਵੱਧ ਲੰਘਿਆ ਸੀਗਾ।
ਅੱਛਾ, ਗਲਤ ਕੰਮ ਵੀ ਹੁੰਦਾ ਸੀ ਨਾਲ ਹੀ ਅੰਦਰ?
ਕੀ ਮੰਗ ਕਰਦੇ ਜੀ, ਮਹੱਲੇ ਵਿੱਚ ਇਦਾਂ ਦੇ ਇਲਾਕੇ 'ਚ ਕੰਮ ਹੋਣਾ ਚਾਹੀਦਾ ਜਾਂ
ਨਹੀਂ ਜੀ ਨਹੀਂ, ਸਾਰਿਆਂ ਦੇ ਧੀਆਂ ਭੈਣਾਂ ਆ, ਇੱਜ਼ਤਦਾਰ ਲੋਕ ਰਹਿੰਦੇ ਆ। ਏਦਾਂ ਸਾਡੇ ਬੱਚਿਆਂ ਤੇ ਮਾੜਾ ਪ੍ਰਭਾਵ ਪੈਂਦਾ ਆ।
ਹੂੰ
ਤੁਹਾਨੂੰ ਵੀ ਪਤਾ ਹੀ ਆ ਅੱਜ ਕੱਲ ਮਾਹੌਲ ਇਨੀ ਜ਼ਿਆਦਾ ਖਰਾਬ।
ਹਾਂਜੀ, ਹਾਂਜੀ। ਹਾਂਜੀ ਮਾਤਾ ਜੀ, ਕੀ ਕਹਿੰਦੇ ਜੀ?
ਮੋਟਰਸਾਈਕਲ ਦੀ ਵੀਡੀਓ ਬਣਾ ਬਿਨਾਂ ਨੰਬਰ ਤੋਂ।
ਅੱਛਾ ਜੀ।
ਆਹ ਵੇਖੋ, ਮੋਟਰਸਾਈਕਲ ਅੰਦਰ ਵਾੜਿਆ ਹੁਣ ਮੁੰਡਿਆਂ ਉਸੇ ਮੁੰਡੇ ਦਾ ਹੀ ਸੀ ਉਹ ਮੁੰਡਾ ਜਿਹੜਾ।
ਅੱਛਾ, ਉਹ ਕਿੰਨਾ ਨੰਬਰ? ਤੇ ਮਾਤਾ ਜੀ, ਪਹਿਲਾਂ ਕਿਉਂ ਨਹੀਂ ਰੋਕਣ ਦੀ ਕੋਸ਼ਿਸ਼ ਕੀਤੀ ਆ?
ਅਸੀਂ ਬੜਾ ਪਿੰਡ ਨੂੰ ਪੁੱਛੋ, ਬੜਾ ਰੋਕਿਆ ਸਾਰਿਆਂ ਨੇ, ਬਹੁਤ ਜ਼ਿਆਦਾ। ਮੂੰਹ ਨਾਲ ਕਹਿੰਦੇ ਨੇ, ਬੜਾ ਸਮਝਾਉਂਦੇ ਰਹੇ ਆ। ਇਹਨੇ ਪੰਜ ਲੱਖ ਰੁਪਈਆ ਲੈ ਕੇ ਦਿੱਤਾ, ਇਹ ਵੀ ਸਮਝਾ ਕੇ ਗਈ, ਕੁੜੀਏ ਤੂੰ ਨਹੀਂ ਮਕਾਨ ਵੇਚ ਦੇ, ਮਕਾਨ ਨਾ ਵੇਚ ਦੇ, ਤੂੰ ਗਲਤ ਕੰਮ ਤੇ ਪੁੱਤ ਨਾ ਕਰ, ਤੇ ਜਿਨ੍ਹਾਂ ਦੇ ਪੈਸੇ ਤੈਨੂੰ ਦਵਾਏ ਮੈਂ ਤੇ ਮੇਰੇ ਪੈਸੇ ਦੇ ਦੇ।
ਮਤਲਬ ਗਲਤ ਕੰਮ ਨਾ ਕਰੋ।
ਕਹਿੰਦੀ ਠੀਕ ਆ, ਇਹ ਮੰਨਦੀ ਨਹੀਂ ਫਿਰ ਕੁੜੀ।
ਉਹ ਜੇ ਅਸੀਂ ਇਹਨੇ ਨਾ ਲਿਓ, ਸਗੋਂ ਜ਼ਿਆਦਾ ਮੁੰਡੇ ਲਿਆਉਂਦੀ ਆ।
ਕਿੰਨੀ ਕੁ ਦੇਰ ਹੋ ਗਈ ਇੱਥੇ ਕੰਮ ਹੁੰਦੇ ਨੂੰ?
ਇਹ ਤਿੰਨ ਮਹੀਨੇ ਤਾਂ ਹੁਣ ਜ਼ਿਆਦਾ ਗੰਦ ਪਾਤਾ ਇਹਨਾਂ ਨੇ।
ਅੱਛਾ ਜੀ।
ਹੁਣ ਬਹੁਤ ਜ਼ਿਆਦਾ ਗੰਦ ਤਿੰਨਾਂ ਮਹੀਨਿਆਂ 'ਚ ਪਾਤਾ।
ਹੁਣ ਅੱਧ ਪਾਰ ਕਰ ਦਿੱਤੀ ਜ਼ਿਆਦਾ।
ਬਹੁਤ ਹੱਦੋਂ ਪਾਰ, ਹੱਦੋਂ ਵੀ ਪਾਰ। ਇੱਕ ਹੱਦ ਹੁੰਦੀ ਆ ਨਾ, ਇੱਕ ਹੱਦ ਵੀ ਹੈ ਨਹੀਂ ਪੁੱਤ। ਉਹ ਵੇਖੋ ਨਾ ਨੰਬਰ ਪਲੇਟ ਆ ਕੋਈ ਮੋਟਰਸਾਈਕਲ ਤੇ, ਜਿਹੜੇ ਮੋਟਰਸਾਈਕਲ ਤੇ ਉਹ ਮੁੰਡਾ ਆਉਂਦਾ ਆ। ਆਹ ਵੇਖੋ, ਸਾਡੇ ਮਗਰਲੀ ਗਲੀ ਪੈਂਦੀ ਆ, ਇਹ ਗਲੀ ਥਾਣੀ ਉਹ ਮੁੰਡਾ ਆਉਂਦਾ ਆ ਤੇ ਤੁਰੇ ਆਉਂਦੇ ਵੀ ਗਲਤ ਕੰਮ ਕਰਦੇ ਆਉਂਦੇ।
ਕੀ ਮਾਤਾ ਜੀ, ਕੀ ਪਹਿਲਾਂ ਵੀ ਚੱਲਦਾ ਸੀ ਕੰਮ ਕੁਮ?
ਹਾਂਜੀ, ਕਾਫੀ ਟਾਈਮ।
ਪਹਿਲਾਂ ਮਾਤਾ ਇਹਨਾਂ ਦੀ ਜੀਂਦੀ ਸੀਗੀ, ਉਹ ਆਪਣਾ ਕਰਦੀ ਹਿਸਾਬ ਤਰੀਕੇ ਨਾਲ।
ਅੱਛਾ ਜੀ।
ਹੁਣ ਇਹ ਕੋ ਮਰ ਗਈ, ਛੇ ਮਹੀਨੇ ਹੋ ਗਏ ਉਹਨੂੰ।
ਹੂੰ
ਹੁਣ ਛੇ ਮਹੀਨੇ ਹੋ ਗਏ, ਹੁਣ ਤਾਂ ਚਿੱਟੇ ਬਾਜ਼ਾਰ ਚੱਲਣ ਦੇ ਦਿਨ ਭਰ ਰਾਤ।
ਹੂੰ
ਹੁਣ ਕਿਹਨੂੰ ਕੋ ਮੂੰਹ ਨਾਲ ਕਹਿਣਾ ਹੁੰਦਾ ਕਿ ਡਾਂਗਾ ਥੋੜੀ ਮਾਰਨੀ ਹੈ।
ਮਤਲਬ ਪਿਆਰ ਨਾਲ ਸਮਝਾ ਦਿਓ।
ਇਹ ਮੁੰਡਾ ਮੋਟੋ ਤੂੰ ਹਟ ਜਾ, ਸਿਆਣੀ ਬਣ ਜਾ ਤੂੰ।
ਇੱਕ ਵਾਰੀ
ਕੀ ਨਾਮ ਕੀ ਤੁਹਾਡਾ ਮਾਤਾ?
ਆ ਵੇਖੋ ਮੁੰਡੇ ਸ਼ੀਸ਼ੇ ਮੇਰਾ ਨਾਮ ਮਨਜੀਤ ਕੌਰ ਹੈ।
ਨਹੀਂ, ਤੁਹਾਡਾ ਕੀ ਨਾਮ ਹੈ? ਮਨਜੀਤ ਕੌਰ।
ਆ ਵੇਖੋ ਸ਼ੀਸ਼ੇ ਤੋੜੇ ਮਹੀਨਾ ਪਹਿਲਾਂ ਮੁੰਡਿਆਂ ਨੇ।
ਇਹ ਕਿੰਨੇ ਸ਼ੀਸ਼ੇ ਤੋੜੇ?
ਇਹ ਮੁੰਡੇ ਤੋੜ ਕੇ ਗਏ।
ਕੌਣ ਸੀ ਇਹ, ਕੌਣ ਸੀ?
ਜਿਹੜੇ ਰੋਕਦੇ ਸੀਗੇ ਇਹਨਾਂ ਨੂੰ ਇਸ ਕੰਮ ਤੋਂ।
ਅਸੀਂ ਸੈਰ ਸਟਾਪਾ ਕਰਦਿਆਂ ਦੇਖਿਆ ਸੀ ਮੁੰਡੇ ਨਾਲ ਇੱਟਾਂ ਮਾਰਦੇ।
ਅੱਛਾ, ਇੱਟਾਂ ਮਾਰਦੇ ਸੀ। ਹੂੰ ਤੁਸੀਂ ਕਿੱਥੇ ਰਹਿੰਦੇ ਹੋ? ਇੱਥੇ ਹੀ ਰਹਿੰਦੇ ਹੋ? ਅੱਛਾ, ਨਹੀਂ ਪਹਿਲਾਂ ਕਿਉਂ ਨਹੀਂ ਸਮਝਾਉਣ ਦੀ ਕੋਸ਼ਿਸ਼ ਕੀਤੀ?
ਅਸੀਂ ਕਿੰਨੀ ਵਾਰੀ ਸਮਝਾਉਣ ਦੀ ਕੋਸ਼ਿਸ਼ ਕੀਤੀ, ਬਹੁਤ ਜ਼ਿਆਦਾ ਇਹ ਕੁੜੀ ਮੰਨੀ ਨਹੀਂ। ਆ ਘਰ ਕੇ ਅੱਜ ਫੇਰ ਸਾਡੀ ਗਲੀ ਦੇ ਵਿੱਚ ਆਈ, ਹੌਰਨ ਮਾਰ ਕੇ ਗਈ, ਦੋ ਤਿੰਨ ਗੇੜੇ ਲਾਏ ਇਹਨੂੰ। ਜੇ ਅਸੀਂ ਬਾਜਾਂ ਮਾਰੀਆਂ, ਮੈਂ ਸਾਡੀ ਗੱਲ ਸੁਣ ਮੋਟਾ, ਸਾਡੀ ਗੱਲ ਸੁਣ। ਅਗਲੀ ਨਹੀਂ ਸਾਡੀ ਗੱਲ ਸੁਣੀ, ਹਾ- ਹਾਰ ਕੇ ਸਾਨੂੰ ਇੱਥੇ ਇਕੱਠੀਆਂ ਹੋ ਕੇ ਆਉਣਾ ਪਿਆ।
ਹੂੰ ਮਤਲਬ ਸਮਝਾਉਣ ਦੀ ਕੋਸ਼ਿਸ਼ ਕੀਤੀ ਗਲਤ ਕੰਮ ਨਾ ਕਰ ਦੋ।
ਗਲਤ ਕੰਮ ਨਾ ਕਰ।
ਹੂੰ ਹੁਣ ਪੁਲਿਸ ਨੂੰ ਬੁਲਾਇਆ ਕਿੰਨੇ ਗਿਆ? ਮਹੱਲੇ ਵੱਲੋਂ ਬੁਲਾਇਆ ਗਿਆ ਪੁਲਿਸ ਨੂੰ?
ਮਹੱਲੇ ਵੱਲੋਂ ਸਕੂਲ ਪੁਲਿਸ ਨੂੰ ਫੋਨ ਕੀਤਾ ਗਿਆ, ਪੁਲਿਸ ਵੀ ਦੋ ਘੰਟੇ ਬਾਅਦ ਜਾ ਕੇ ਆਈ।
ਦੋ ਘੰਟੇ ਬਾਅਦ ਪੁਲਿਸ ਆਈ। ਠੀਕ।
ਉਹ ਮੁੰਡੇ ਨੇ ਕਹਿੰਦਾ ਮੈਂ ਗੱਡੀ ਲੈ ਆਇਆ।
ਹਾਂਜੀ ਮਾਤਾ ਨੂੰ ਥਾਣੇ ਚੱਲੇ ਤੁਸੀਂ?
ਹਾਂਜੀ, ਚੱਲੇ, ਸਾਰੇ ਮਹੱਲਾ ਜਾਵਾਂਗੇ।
ਹੂੰ ਸਾਰਾ ਮਹੱਲਾ ਜਾਏਗਾ।
ਕਿਹੜਾ ਮਹੱਲਾ ਆ?
ਸਾਡਾ ਇਹ
ਉਸ ਦੇ ਕਾਲਾ ਸਿੰਘ ਰੋਡ।
ਕਬਰਾਂ ਵਾਲੀ ਗਲੀ, ਪਰਮਜੀਤ।
ਤੁਸੀਂ ਦੇਖ ਸਕਦੇ ਦੋਸਤੋ ਕਿ ਨਵੇਂ ਦੋਸਤ ਜੁੜੇ ਆ। ਇਸ ਮਹੱਲੇ 'ਚ ਗਲਤ ਕੰਮ ਹੁੰਦਾ ਸੀ, ਯਾਨੀ ਮਹੱਲੇ ਵੱਲੋਂ ਰੋਪ ਰੋਪ ਕੀਤਾ ਗਿਆ। ਦੇਖ ਸਕਦੇ ਹੋ ਸਿੱਧੀਆਂ ਤਸਵੀਰਾਂ Jalandhar Mail TV ਦੇ ਉੱਤੇ ਲਾਈਵ। ਤੁਸੀਂ ਦੇਖ ਸਾਰਾ ਮਹੱਲਾ ਇਕੱਠਾ ਹੋਇਆ ਪਿਆ, ਦੇਖ ਸਕਦੇ ਹੋ, ਦੇਖ ਸਕਦੇ ਹੋ।
ਮਹੱਲਾ ਬਦਨਾਮ ਇਹਨਾਂ ਦਾ ਕੁਝ ਨਹੀਂ ਗਿਆ।
ਭਾਈ ਗੱਲ ਕੀ, ਦੇ ਲੋ ਮਹੱਲੇ 'ਚ ਇਦਾਂ ਦਾ ਕੰਮ ਨਹੀਂ ਹੋਣਾ ਚਾਹੀਦਾ। ਚਲੋ ਬੰਦਾ ਫੈਮਿਲੀ ਹੁੰਦੀ ਹੈ ਸਾਰੀ ਆ, ਤੇ ਸਮਝਾਉਣ ਦੀ ਕੋਸ਼ਿਸ਼ ਤੋਂ ਬਾਹਰ ਵੀ ਕੰਮ ਕੀਤਾ।
ਬਹੁਤ ਵਾਰੀ ਕੰਮ ਸਮਝਾ ਕੇ ਗਿਆ ਜੀ, ਪਹਿਲੇ ਸਮਝਾ ਕੇ ਗਿਆ ਇਹਨੂੰ ਮੈਂ ਵੀ ਮੋਟੋ ਜੋ ਵੀ ਨਾ ਆਪਾਂ ਕਹਿੰਦੇ ਆਹ ਚੀਜ਼ ਨਾ ਕਰ, ਮੁੰਡੇ ਤੇਰੇ ਘਰੇ ਆਉਂਦੇ ਆ।
ਬਹੁਤ ਵਾਰੀ ਗਿਆ
ਕੱਲ ਇੱਥੇ ਮੋਬਾਈਲ ਖੋਇਆ ਗਿਆ ਮੁੰਡੇ ਇਹਦੇ ਬਾਹਰ ਐਕਟਿਵਾ ਦੋ ਲੱਗੀ ਸੀ, ਠੀਕ ਹੈ ਜੀ। ਹੁਣ ਮੁੰਡੇ ਆਉਂਦੇ ਆ, ਆਹ ਮੁੰਡਾ ਮੋਟਰਸਾਈਕਲ ਤੇ ਤੁਸੀਂ ਦੇਖਿਆ ਨਾ ਨੰਬਰ ਅੱਗੇ ਨਾ ਪਿੱਛੇ, ਸਕੂਟਰ ਮਾਰਦੇ ਸੀਗੇ। ਫਿਰ ਮੁੜ ਕੇ ਦੂਜਾ ਕੀ ਆ, ਗਲਤ ਕੰਮ ਕੀ ਆ, ਜੱਫੀਆਂ ਪਾ ਕੇ ਲੰਘਦੇ ਸੀ। ਫਿਰ ਦੂਜੇ ਨੰਬਰ ਸਕੂਲ ਤੇ ਸਕੂਲ ਦੀਆਂ ਕੁੜੀਆਂ ਨੇ ਵਰਦੀਆਂ ਨਹੀਂ ਲਾਈਆਂ ਹੁੰਦੀਆਂ ਸੀਗੀਆਂ, ਛੋਟੀਆਂ ਉਮਰ ਦੀਆਂ, ਉਹ ਕੋਠੇ ਚੜਾਈਆਂ ਹੁੰਦੀਆਂ ਸੀ, ਉਹ ਇੱਕ ਦੂਜੇ ਨੂੰ ਜੱਫੀਆਂ ਪਾਉਂਦੇ। ਉਹਨੇ ਇਹਨੂੰ ਸਮਝਾਇਆ ਕਿ ਮੋਟੋ ਚੀਜ਼ ਬੰਦ ਕਰ ਦੇ, ਉਹ ਕਹਿੰਦੀ ਨਹੀਂ ਚਾਚਾ ਅਸੀਂ ਬੰਦ ਕਰ ਦਿੱਤੀ ਜੀ, ਬਾਹਰੋਂ ਬਾਹਰ ਕਰੂੰਗੀ। ਫਿਰ ਅੱਜ ਫਿਰ ਆਹ ਚੀਜ਼ ਇਹਨੂੰ ਸਮਝਾਇਆ, ਉਸ ਤੋਂ ਬਾਵਜੂਦ ਫਿਰ ਆਹ ਕੰਮ ਸਾਨੂੰ ਕਰਨਾ ਪਿਆ ਕਿ ਸਾਡਾ ਜਿਹੜੇ ਧੀਆਂ ਭੈਣਾਂ ਆ।
ਮਤਲਬ ਤੁਸੀਂ ਪਿਆਰ ਨਾਲ ਸਮਝਾਉਣ ਦੀ ਕੋਸ਼ਿਸ਼ ਕੀਤੀ, ਸਾਰੇ ਪਿੰਡ ਨੇ ਸਮਝਿਆ ਇਹ ਨਹੀਂ ਸਮਝੀ ਬਾਅਦ ਚੋਂ।
ਆ ਮੁੰਡਾ ਇਹਦਾ ਕੱਲ ਫੋਨ ਇੱਥੇ ਖੋਇਆ ਗਿਆ।
ਹਾਂਜੀ ਭਾਜੀ, ਕੀ ਹੋਇਆ?
ਭਾਈ ਇੱਧਰ ਮੇਰਾ ਫੋਨ ਖੋਇਆ ਗਿਆ ਦੁਪਹਿਰੇ।
ਉਹ ਕਿੰਨੇ ਨੇ ਖੋਇਆ?
ਉਹ ਭਾਈ ਇੱਕ ਵੱਜ ਕੇ ਪਚਵੰਜਾ ਕੁ ਮਿੰਟ ਦੀ ਗੱਲ ਹੈ ਜੀ।
ਹੂੰ।
ਦੋ ਵਜੇ ਦੀ ਦੋ ਵਜੇ ਦੀ ਗੱਲ।
ਦਾਤ ਵੀ ਮਾਰਿਆ।
ਹਾਂ, ਇੱਧਰ ਹੀ ਮਾਰਿਆ
ਹੂੰ। ਮਤਲਬ ਇਹਦੇ ਨਾਲ ਵਾਰਦਾਤਾਂ ਵੀ ਹੁੰਦੀ ਹੈ ਇੱਥੇ?
ਹਾਂਜੀ, ਇੱਥੇ ਹੁੰਦੀ ਹੈ।
ਹੂੰ
ਇਹਦੇ ਘਰੇ ਪਤਾ ਨਹੀਂ ਚੋਰ ਆ ਕਿ ਸਾਧ ਆ ਕਿ ਕਿਹੜੇ ਆ, ਸਾਰੇ ਇਹਦੇ ਘਰੇ ਆਉਂਦੇ ਆ ਜੀ। ਵਗਦੀ ਗੰਗਾ।
ਤੇ ਮਹੱਲੇ ਵਾਲੇ ਕੁਛ ਨਹੀਂ ਕਹਿੰਦੇ ਇਹਦੇ ਵਿਰੁੱਧ?
ਮਹੱਲੇ ਵਾਲੇ ਨੇ ਭਾਈ, ਕਿਉਂਕਿ ਪਿੰਡ ਦੀ ਕੱਲੀ ਕੁੜੀ, ਮਾਂ ਮਰ ਗਈ, ਕੁੜੀ ਮਰ ਗਈ, ਭੈਣ ਮਰ ਗਈ, ਤੀਜੀ ਭੈਣ ਨੇ ਵੇਚ ਦਿੱਤੀ। ਮਹੱਲੇ ਵਾਲੇ ਤਾਂ ਵੀ ਚੁੱਪ ਕੇ ਚੱਲ ਦੀ ਕੁੜੀ ਤੂੰ ਬਾਹਰ ਫੈਕਟਰੀ ਕਿਤੇ ਕੰਮ ਕਰ ਲੈ, ਕੁਛ ਕਰ ਲੈ, ਪਰ ਇਹ ਕਹਿੰਦੀ ਨਹੀਂ, ਇਹ ਕੰਮ ਸੌਖਾ ਆ। ਉਹ ਸਾਹਮਣੇ ਆਂਟੀ ਖੜੀ ਆ, ਪੰਜ ਲੱਖ ਤੋਂ ਵੱਧ ਇਹਨਾਂ ਦੇ ਕਰਜ਼ਾ ਲੈ ਕੇ ਖਾ ਚੁੱਕੇ ਇਹ। ਇਹ ਗਲਤ ਕੰਮ ਕਰਦਿਆਂ ਕਰਦਿਆਂ ਵੀ ਤੁਹਾਡੀ ਰੋਟੀ ਨਹੀਂ ਜੁੜਦੀ, ਫਿਰ ਤੁਸੀਂ ਫੈਕਟਰੀ ਕੰਮ ਕਰ ਲਓ।
ਆਹ ਗਲਤ ਕੰਮ- ਗਲਤ ਕੰਮ ਨਾ ਕਰੋ।
ਇਹ ਤਾਂ ਬਾਜੀ ਜਿਹੜੀ ਭਾਜੀ ਕਹਿੰਦਾ ਘਰ ਬਾਹਰ ਬਾਹਰ ਪੈਂਦਾ ਆ, ਪਿੰਡ ਖਤਮ ਇੱਥੋਂ ਆਪਣਾ।
ਅੱਛਾ ਜੀ।
ਗਵਾਂਢ ਉਹ ਵੀ ਹੈ ਨਹੀਂ।
ਕੀ ਨਾਮ ਕੀ ਪਿੰਡ ਦਾ?
ਕੋਟਸਦੀ ਜੀ।
ਕੋਟਸਕੀ, ਅੱਛਾ।
ਆ ਨਾਲ ਦੇ ਗੇਟ ਆ, ਘਰ 'ਚ ਕੋਈ ਨਹੀਂ ਰਹਿੰਦਾ, ਇਹਨਾਂ ਇਹਨੂੰ ਖੁੱਲ ਮਿਲੀ ਆ। ਆਹ ਦੇਖੋ ਕਿੰਨਾ ਗੰਦ ਪਾਇਆ ਇਹਨਾਂ।
ਨਹੀਂ, ਇਧਰੋਂ ਆਂਦੇ ਮੁੰਡੇ ਜਾਂ ਕਿੱਧਰੋਂ ਕੀ?
ਇੱਧਰੋਂ ਆਉਂਦੇ।
ਮਾਤਾ ਜੀ, ਉਹਨੇ ਪਰਚਾ ਕਰਾਉਣ ਪਰਚਾ ਕਰਾਊਗੇ ਤੁਸੀਂ ਉਹਨਾਂ ਦੇ? ਪਰਚਾ ਕਰਾਊਗੇ ਤੁਸੀਂ?
ਜਾਣਗੇ ਬੰਦੇ ਸਾਡੇ ਇੱਥੋਂ ਚੱਲੇ।
ਠੀਕ ਹੈ ਜੀ, ਬਹੁਤ ਧੰਨਵਾਦ ਸਾਡੇ ਚੈਨਲ ਨਾਲ ਜੁੜੇ ਰਹਿਣ ਦਾ। Jalandhar Mail TV ਨਾਲ ਕੋਈ ਨਵੀਂ ਅਪਡੇਟ ਜ਼ਰੂਰ ਲਾਈਵ ਕਰਕੇ ਦੱਸਾਂਗੇ। ਬਹੁਤ ਬਹੁਤ ਧੰਨਵਾਦ ਸਾਰੇ ਭੈਣ ਭਰਾਵਾਂ ਦਾ ਸਾਡੇ ਚੈਨਲ ਨਾਲ ਜੁੜੇ ਰਹਿਣ ਦਾ। ਇਹ ਮੱਲੇ ਵੱਲੋਂ ਆਰੋਪ ਲਗਾਏ ਗਏ, ਬਾਕੀ ਸਾਡਾ ਚੈਨਲ ਕੋਈ ਚੀਜ਼ ਦੀ ਪੁਸ਼ਟੀ ਨਹੀਂ ਕਰਦਾ ਪਿਆ, ਪੂਰਾ ਮਾਮਲਾ ਕੀ ਹੈ। ਬਹੁਤ ਧੰਨਵਾਦ ਸਾਰੇ ਭੈਣ ਭਰਾਵਾਂ ਦਾ।